ਹਾਂਜੀ ਬਾਈ ਸੇਵਿੰਦਰ ਸਿੰਘ ਨਾਮ ਹੈ ਜੀ ਮੇਰਾ ਇਹ ਹਾਸਾ ਹੋਣ ਦਾ ਕਾਰਨ ਕੀ ਮੰਦੇ ਹੋ ਇਹ ਹਾਸਾ ਹੋਣ ਦਾ ਕਾਰਨ ਤਾਂ ਜੀ ਜਿਹੜਾ ਡਰਾਈਵਰ ਸੀ ਜੀ ਇਹਦਾ ਟਰਾਲੇ ਦਾ ਇਹ ਡਰਿੰਕ ਕਰੀ ਹੋਈ ਸੀ ਇਹਦੀ ਇਹਦੇ ਕੋਲ ਹੀ ਸਾਨੂੰ ਬੋਤਲ ਮਿਲੀ ਹੈ ਜੀ ਬੋਤਲ ਦੇ ਵਿੱਚ ਬਸ ਦੋ ਕਪੈਗ ਬਾਕੀ ਨੇ ਜੀ ਹੁਣ ਵੀ ਉਹਦੇ ਕੋਲ ਹੀ ਪਈ ਹੈ ਤੇ ਬਾਕੀ ਸਾਰੀ ਪੀਤੀ ਹੋਈ ਸੀ ਇਹਦੀ ਅਸੀਂ ਟਰੈਕਟਰ ਸਾਈਡ ਤੇ ਲਾ ਕੇ ਰੋਕ ਲਿਆ ਜੀ ਜਦੋਂ ਸਾਨੂੰ ਮੂਰੋਂ ਐ ਦੇਖ ਦਿਖ ਗਿਆ ਇਹ ਵੀ ਐ ਕਿਹੜੇ ਬਕੰਧਾ ਆਉਂਦਾ ਹੈ ਫੇਰ ਵੀ ਇਹਨੇ ਜਦੋਂ ਆਇਆ ਪਤਾ ਲੱਗਿਆ ਇਹਨੂੰ ਇੱਕੋ ਲੱਖ ਤਾਂ ਪਤਾ ਨਹੀਂ ਕਿਵੇਂ ਪਤਾ ਲੱਗਿਆ ਵੀ ਮੂਰੇ ਟਰੈਕਟਰ ਖੜਿਆ ਹੈ ਬਸ ਘੱਟ ਮਾਰਿਆ ਜਦੋਂ ਨਾਲ ਦੀ ਨਾਲ ਸਾਡੇ ਉੱਤੇ ਡਿੱਗਿਆ ਜੀ ਟਰੈਕਟਰ ਟਰੈਕਟਰ ਤੇ ਕਿੰਨੇ ਲੋਕ ਮੌਜੂਦ ਸੀ ਟਰੈਕਟਰ ਤੇ ਤਿੰਨ ਬੰਦੇ ਮੌਜੂਦ ਸੀ ਜੀ ਸਾਡੇ ਜਿੱਥੋਂ ਦੀ ਜ਼ਿਆਦਾ ਸੀਗੀ ਹੈ 7 ਬੰਦੇ ਅਸੀਂ ਲਹਿਰੇਗਾ ਅੱਗੇ ਕੋਲ ਖੰਡੇਵਾਦ ਪਿੰਡ ਤੋਂ ਆ ਜੀ ਅਸੀਂ ਫਤੇਗੜ ਸਾਹਿਬ ਨੂੰ ਜਾ ਰਹੇ ਸੀ ਜੀ ਆਹ ਲੰਗਰ ਦੌਰ ਪ੍ਰਸ਼ਾਦਾ ਪਾਣੀ ਛੱਕ ਕੇ ਚੱਲਿਆ ਜੀ ਬਸ ਅਜਾ ਗੱਲ ਦੇ ਵਿੱਚ ਕਿੰਨੇ ਬੰਦੇ ਸੀ ਹੈ ਟਰਾਲੇ ਚ ਇਕੱਲੇ ਇਹ ਭੱਜ ਗਿਆ ਤੀਏ ਤਾਂ ਕੇਰਾਂ ਤਾਂ ਇਹਦਾ ਅਸੀਂ ਰਾਤ 10 ਵਜੇ ਐਕਸੀਡੈਂਟ ਅਸੀਂ ਇਹਨੂੰ ਚੱਕ ਕੇ ਲਿਆਵਾਂਗੇ 1 ਵਜੇ ਜੀ ਇੱਧਰ ਖਤਾਨਾ ਚ ਸੁੱਤਾ ਪਿਆ ਸੀ ਤੌਰ ਨਾਲ ਕੱਪੜਾ ਲਈ ਬਸ ਅੱਗ ਗਲੌਣ ਵਾਸਤੇ ਲੱਕੜਾਂ ਅਸੀਂ ਤਾਂ ਅੱਗ ਬਾਲਣ ਵਾਸਤੇ ਜੀ ਵੀ ਛੜਕ ਤੇ ਅੱਗ ਲਾ ਕੇ ਅਸੀਂ ਲੋਕਾਂ ਨੂੰ ਹੋਰ ਨੂੰ ਬਚਾਲੀਏ ਜੀ ਤੇ 1 ਵਜੇ ਇਤਲਾਹ ਕੀਤੀ ਪੁਲਿਸ ਨੂੰ ਉਹਦੀ ਇਤਲਾਹ ਕਰਤੀ ਸੀ ਜੇ ਅਸੀਂ ਪੁਲਿਸ ਦੇ ਦੋ ਮੁਲਾਜ਼ਮ ਆ ਗਏ ਸੀ ਜੀ ਡੇਢ ਘੰਟਾ ਹੋ ਜਾਨੀ ਕਿ ਲਵਾ ਕੇ ਗਏ ਨੇ ਸਾਡੇ ਨਾਲ ਉਦੋਂ ਬਾਅਦ ਉਹ ਕਹਿੰਦੇ ਕੋਈ ਹੋਰ ਐਕਸੀਡੈਂਟ ਹੋ ਗਿਆ ਉਧਰ ਬਾਅਦ ਗਿਆ ਜੀ ਉਹ ਉਦੋਂ ਬਾਅਦ 1 ਵਜੇ ਸਾਡੇ ਕੋਲੇ ਪੀਸੀਆਰ ਵਾਲੇ ਆ ਗਏ ਸੀ ਜੀ ਦੁਆਰੇ ਦੋ ਬੰਦੇ ਇਹਦਾ ਧੁੰਦ ਦੇ ਵੇਲੇ ਇੱਥਾਂ ਤੇ ਡਰਾਈਵਰ ਕੋਈ ਧੁੰਦ ਨਹੀਂ ਉਹ ਚਲਾ ਰਿਹਾ ਉਸ ਟਾਈਮ ਜੀ ਕੋਈ ਧੁੰਦ ਨਹੀਂ ਸੀ ਸਹੀ 10 ਵਜੇ ਜੀ ਮੌਸਮ ਸਾਫ ਸੀ ਜੀ ਜਮਾ ਤੇ ਸਾਡਾ ਟਰੈਕਟਰ ਜੀ ਤਾਤਪਟ ਹੋਰ ਅੱਗੇ ਤੀਜੀ ਤੂੰ ਖੜਿਆ ਕੱਚੇ ਤੋਂ ਚੱਕ ਕੇ ਉਰਾਂ ਖਿੱਚ ਲੈ ਜੀ ਉੱਪਰ ਡੇਕਣ ਕਰਨ ਕੋਈ ਘੱਟਾ ਤਾਂ ਨਹੀਂ ਹੋਈ ਕੋਈ ਵਿਕਤੀ ਸਾਰੇ ਸੁਰੱਖਿਅਤ ਹੈ ਅਸੀਂ ਸਾਰੇ ਸਾਰੇ ਬਚ ਗਏ ਜੀ ਛੱਟ ਕਿਸੇ ਦੇ ਨਹੀਂ ਕੋਈ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਤਾਂ ਜੀ ਸਾਨੂੰ ਜਿੰਨਾ ਸਾਡਾ ਬੰਦਾ ਮਾਮਲਾ ਜੀ ਉਹਦੀ ਡ੍ਰਿੰਕ ਕਰੀ ਹੋਈ ਸੀ ਫੁੱਲ ਸੀ ਤੇ ਉਹਨਾਂ ਸਾਨੂੰ ਮਿਲਣਾ ਚਾਹੀਦਾ ਜੀ ਉਹਦਾ ਡਾਪ ਟੈਸਟ ਹੋਣਾ ਚਾਹੀਦਾ ਜੀ ਟਰਾਲੇ ਦਾ ਮਾਲਕ ਆਇਆ ਟਰਾਲੇ ਦਾ ਮਾਲਕ ਅਜੇ ਤੱਕ ਕੋਈ ਨਹੀਂ ਆਇਆ ਜੀ ਅਸੀਂ ਡਰਾਈਵਰ ਨੂੰ ਵੀ ਸਾਮ੍ਹੇ ਜੀ ਰਾਤ ਨਹੀਂ ਉਹ ਮਰ ਜਾਂਦਾ ਜੀ ਆਕਰ ਕੇ ਠੰਡ ਚ ਦਾਰੂ ਨਾਲ ਡੱਕਿਆ ਹੋਇਆ ਬਾਹਰੇ ਪਿਆਦੀ ਜੀ ਨਾਮ ਹੈ ਊੰਕਾਰ ਸਿੰਘ ਜੀ ਬਾਬਾ ਜੀ ਕਿੱਥੇ ਦੇ ਰਹਿਣ ਵਾਲਿਓ ਅਸੀਂ ਪਿੰਡ ਖੰਡੇਵਾਤ ਅਸੀਂ ਤਸੀਲ ਲਹਿਰਾ ਜ਼ਿਲ੍ਹਾ ਸੰਗਰੂਰ ਜੀ ਹਾਦਸਾ ਹੋਣ ਦਾ ਕਾਰਨ ਕੀ ਸਮਝਦੇ ਹੋ ਹਾਦਸਾ ਹੋਣ ਦਾ ਕਾਰਨ ਜੀ ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਜੀ ਉਹਦੇ ਕੋਲ ਜੀ ਵੀ ਸ਼ਰਾਬ ਪਈ ਹੈ ਜੀ ਪੌਣੇ ਕਿੰਨੇ ਵਜੇ ਕਾਰ ਕਿੰਨੇ ਵਜੇ ਹੋਇਆ ਇਹ ਅਪਰੋਕਸੀਮੇਟਲੀ ਪੌਣੇ 10 ਤੋਂ 10 ਦੇ ਵਿਚਕਾਰ ਜੀ ਕਿੰਨੇ ਸੰਗਤ ਸੀ ਦੇ ਵਿਚਕਾਰ ਸੀ ਸੰਗਤ 'ਚ ਤਿੰਨ ਟਰੈਕਟਰ ਤੇ ਸੀ ਜੀ ਬਾਕੀ 7 6 7 ਬੱਚੇ ਤੇ ਸੀ ਆਪਣਾ ਕੋਈ ਜਾਨ ਨੂੰ ਨੁਕਸਾਨ ਨਹੀਂ ਹੋਇਆ ਨਹੀਂ ਬਚਾਅ ਹੋ ਗਿਆ ਜੇਸੀਂ ਨੀਚੇ ਖੜਾ ਖੜਾਈ ਖੜੇ ਸੀ ਡਾਇਰੈਕਟਰ ਤੇ ਜਦੋਂ ਸਾਨੂੰ ਦੇਖਿਆ ਵੀ ਕੰਟਰੋਲ ਆਊਟ ਆਫ ਕੰਟਰੋਲ ਹੋ ਗਿਆ ਉਹ ਖਿੱਚਦੇ ਆ ਰਹੇ ਸੀ ਸਾਨੂੰ ਇਹ ਜੰਪ ਕਰ ਗਏ ਬੱਚੇ ਮਿਸ਼ਾਨ ਨਹੀਂ ਲਿਖ ਸਕਦੇ ਉਹ ਬਚਾਅ ਪੈ ਸਾਰਾ ਕੁਝ ਹਾਂ ਇਹ ਮਿਸ਼ਾਨ ਨਹੀਂ ਲਿਖ ਸਕਦੇ ਜਾਨੀ ਨੁਕਸਾਨ ਬਚਾਅ ਹੋ ਗਈ ਹਾਂਜੀ ਪੁਲਿਸ ਆਈ ਜਸੀਂ ਦੋ ਵਾਰ 100 ਨੰਬਰ ਤੇ ਕਾਲ ਵੀ ਕੀਤੀ ਹੈ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਇਹਦਾ ਆਪਣਾ ਡਰਾਈਵਰ ਦਾ ਡੋਪਟੈਸ ਕਿਹਾ ਤੇ ਸਾਨੂੰ ਇਨਸਾਫ ਹੋਇਆ ਜਾਵੇ ਜੀ ਆ ਜਿਹੜਾ ਨੁਕਸਾਨ ਹੋਇਆ ਠੀਕ ਹੈ ਜੀ ਜੀ ਨਾਮ ਹੈ ਮੇਰਾ ਨਾਮ ਹੈ ਸਿਰਨਜੀਤ ਸਿੰਘ ਇਹ ਹਾਦਸਾ ਹੋਣ ਦਾ ਕਾਰਨ ਕੀ ਮੰਨਦੇ ਹੋ ਜੀ ਹਾਦਸਾ ਧੁੰਦ ਦੀ ਵਜ੍ਹਾ ਵੀ ਹੋ ਸਕਦੀ ਹੈ ਜਦੋਂ ਕਿ ਕਿਉਂਕਿ ਦੋ ਦਿਨ ਧੁੰਦ ਪੈ ਰਹੀ ਲਗਾਤਾਰ ਠੀਕ ਹੈ ਜੀ ਕਿੰਨੇ ਵਜੇ ਹਾਦਸਾ ਕਿੰਨੇ ਵਜੇ ਇਹ 10:00 10:00 ਵਜੇ ਦੇ ਕਰੀਬ ਹੋਇਆ ਕਿੰਨੇ ਲੋਕ ਇਸ ਇਧਰ ਟਾਲੀ ਵਿੱਚ ਟਾਲੀ ਵਿੱਚ ਹੁਣ ਕਿ ਕੋਈ 10-15 ਤੋਂ ਵੀ ਮੁੰਡੇ ਸਾਂگە ਸੀ ਜੀ ਸਾਂگە ਸੀ ਅਧਿਕਾਰ ਸਾਹਿਬ ਜਾਣ ਵਾਲੇ ਕੁਝ ਪਤਾ ਜੀ ਕਿਤਾ ਜੀ ਕਿੱਥੋਂ ਦੀ ਆਏ ਸੀ ਕਿੱਥੇ ਜਾ ਰਹੇ ਸੀ ਇਹ ਕੋਈ ਇਧਰ ਸੈ ਸੰਗਰੂ ਸਾਈਡ ਦੇ ਮੁੰਡੇ ਤੇ ਬਾਕੀ ਟੋਲਾ ਇਹ ਰੋਪੜ ਸਾਈਡ ਦਾ ਕਿਟਾਲੇ ਵਾਲੇ ਨੇ ਕਿ ਕਿ ਨਹੀਂ ਆ ਦੇਖਦੇ ਆ ਪੁੱਛਕਿਚ ਕਰਦੇ ਆ ਰਾਤ ਮਿਲੇ ਨਹੀਂ ਹੈਗਾ ਭੌਮਿਕ ਤੋਂ ਭੱਜ ਗਿਆ ਸੀਗਾ ਤੇ ਹੁਣ ਆਇਆ ਇਹਨੂੰ ਪੁੱਛ ਪੁੱਛਕਿਚ ਕਰਕੇ ਦੇਖਦਾ ਵੀ ਕੀ ਕਿੰਨੇ ਵਜੇ ਇਤਲਾ ਮਿਲੀ ਤੁਨ ਰਾਤ ਅਸੀਂ ਮੌਕੇ ਤੇ ਆ ਗਏ ਸੀ ਅੱਧੇ ਘੰਟੇ ਬਾਅਦ ਦੇਖਦੇ ਹਾਂ ਕਾਰਵਾਈ ਚ ਕੋਈ ਨਾ ਕੋਈ ਹੁੰਦਾ ਹੈ ਠੀਕ ਹੈ ਨਹੀਂ ਤਾਂ ਫਿਰ ਜੋ ਬੰਦੀ ਕਰ ਲਈ ਹਮ ਤੋਂ ਨਾ ਸੜਕ ਬੰਦ ਕੀਤੀ ਕੀ ਹੈ ਜੀ ਮੇਨ ਹਾਈਵੇ ਹਾਂ ਮੈਨੂੰ ਕਿਸੀ ਕਿਉਂਕਿ ਇਹਨੂੰ ਖੜਾ ਕਰਨ ਲੱਗੇ ਹੁਣ ਹਾਂਜੀ ਲੋਕਾਂ